ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਫ਼ਤਿਹਆਬਾਦ ਮੰਡੀ, ਜਿਹੜੀ ਕਿ ਹਰ ਸੰਡੇ ਨੂੰ ਲੱਗਦੀ ਹੈ। ਜਦ ਆਪਾਂ ਰਤੀਏ ਤੋਂ ਦੋਸਤੋ ਫ਼ਤਿਹਾਬਾਦ ਜਾਂਦੇ ਹਾਂ, ਫ਼ਤਿਹਾਬਾਦ ਤੋਂ ਰਤੀਏ ਵਾਲੀ ਸਾਈਡ ਨੂੰ 4 ਕਿਲੋਮੀਟਰ ਬਾਹਰ ਮੇਨ ਰੋਡ ਦੇ ਉੱਤੇ ਦੋਸਤੋ ਸੱਜੇ ਹੱਥ ਮੰਡੀ ਭਰਦੀ ਹੈ। ਆਜੋ ਅੱਜ ਤੁਹਾਨੂੰ ਫ਼ਤਿਹਆਬਾਦ ਮੰਡੀ ਦੇ ਜਾਨਵਰ ਦਿਖਾਉਣੇ ਆ ਤੇ ਬਾਕੀ ਕੁਝ ਜਾਨਵਰਾਂ ਦੇ ਵੀਡੀਓ 'ਚ ਹੀ ਰੇਟ ਪੁੱਛਾਂਗੇ।
ਆ ਪਰਦਾ ਚੱਕ ਦੇ।
ਹਾਂ, ਦੇਖ ਸਕਦੇ ਹੋ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਪੂਰੀ ਸ਼ਕੀਨ ਝੋਟੀ ਹੈ। ਇੱਧਰ ਬੈਕ ਤੋਂ ਹਵਾਨਾ ਦੇਖ ਸਕਦੇ ਹੋ,
ਚੰਗੀ ਸਕੀਨ ਝੋਟੀ ਹੈ।
ਥਣ ਦੇਖ ਸਕਦੇ ਹੋ ਦੋਸਤੋ, ਚਾਰੇ ਥਣ ਮੋਟੇ ਮੁੱਢ ਵਾਲੇ ਨੇ, ਨਿਖੜਵੇਂ ਲੱਗਿਆ, ਆਪਸ ਦੇ ਵਿੱਚ ਪੂਰੇ ਗੈਪ ਤੇ ਲੱਗਿਆ।
ਤੋਰ ਕੇ ਵਿਖਾ, ਤੋਰ ਕੇ ਵਿਖਾ, ਤੋਰ ਕੇ ਬਣਾ।
ਇੱਕ ਵਾਰੀ ਖੋਲੀ ਬਾਈ, ਐ ਨੂੰ ਲੈ ਜੀ,
ਸਕੀਨ ਝੋਟੀ ਹੈ।
ਬਾ ਘੁਮਾ ਲਾ ਬਾਈ। ਬਿਲਕੁਲ ਬਿਲਕੁਲ ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ, ਪੂਰੀ ਸ਼ਕੀਨ ਝੋਟੀ ਹੈ, ਸਿੰਗਾਂ ਦੀ ਬਿਲਕੁਲ ਕੁੰਡੀ ਹੈ ਤੇ ਹਵਾਨੇ ਦੀ ਸਾਫ਼ ਹੈ ਪੂਰੀ। ਨੀਚੇ ਤੋਂ ਦਿਖਾ ਦੂੰਗਾ ਮੈਂ ਇੱਕ ਵਾਰੀ ਜਾ ਕੇ ਤੇ ਅਗਲੀ ਡਿਟੇਲ ਸਾਰੀ ਇਹਦੀ ਬਾਈ ਨੂੰ ਪੁੱਛਾਂਗੇ ਤੇ ਨੰਬਰ ਮੈਂ ਪੁੱਛ ਕੇ ਬਾਈ ਨੂੰ ਰੇਟ ਵਗੈਰਾ ਸਾਰਾ ਕੁਝ ਸਕਰੀਨ ਤੇ ਲਾ ਦੂੰਗਾ। ਇੱਥੇ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ ਇੱਕ ਵਾਰੀ, ਪੂਰੇ ਮੋਟੇ ਮੁੱਢ ਵਾਲੇ ਥਣ ਨੇ, ਚਾਰੋਂ ਥਣ ਦੋਸਤੋ ਪੂਰੇ ਨਿਖੜਵੇਂ ਲੱਗੇ ਨੇ, ਪੂਰੇ ਗੈਪ ਤੇ ਲੱਗੇ ਨੇ। ਇੱਧਰ ਤੋਂ ਹਵਾਨਾ ਦਿਖਾ ਦੇਣਾ ਇੱਕ ਵਾਰੀ ਮੈਂ ਝੋਟੀ ਦਾ,
ਕੀ ਮੰਗਦਾ ਵੀਰੇ ਇਹਦੇ? ਕੀ ਮੰਗਿਆ?
ਇੱਕ ਵਾਰੀ ਮੂੰਹ ਮੱਥਾ ਦੇਖ ਸਕਦੇ ਹੋ, ਇੱਧਰ ਤੋਂ ਸਿੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਨੇ, ਪੂਰੀ ਸ਼ਕੀਨ ਝੋਟੀ ਆ ਦੋਸਤੋ। ਬਾਕੀ ਅਗਲੀ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਾ ਦੇਣਾ।
15 ਕਿਲੋ ਦੁੱਧ ਤਿਆਰ ਹੈ।
ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ, ਕਿੱਥੇ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਬਾਈ। ਧਰਮਿੰਦਰ ਸਿੰਘ, ਗਾਗੇ ਲਹਿਰੇ ਤੋਂ।
ਲਹਿਰੇ ਗਾਗੇ ਤੋਂ, ਪੰਜਾਬ ਤੋਂ ਆਏ ਹੋ ਬਾਈ। ਇਹ ਕਿੰਨਵੇਂ ਸੂਏ ਝੋਟੀ?
ਪਲੂਣ ਆਈ ਖਾਰਕੀ
ਪਲੂਣ। ਦੰਦਾਂ 'ਚ
ਸਿੱਗੀ।
6 ਦੰਦ ਆ। ਕਿੰਨੀ ਦੇਰ ਹੋ ਗਈ ਸੂਈ ਨੂੰ?
ਮਹੀਨਾ ਹੋ ਗਿਆ ਇਹਨੂੰ।
1 ਮਹੀਨਾ। ਦੁੱਧ ਕਿੰਨਾ ਤਿਆਰ ਆ ਇਸ ਟਾਈਮ ਬਾਈ?
15 ਕਿਲੋ।
15 ਕਿਲੋ। ਕਿੰਨੇ ਰੇਟ ਕੀ ਕਰਦੇ ਆ ਬਾਈ ਦਾ, ਕਿੰਨੇ ਦੀ ਛੱਡ ਦੋਗੇ ਲਾਸਟ?
95,000। 90 ਦੀ।
90,000 ਦੀ। ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਤਾਂ ਕਾਹਨੂੰ ਬੁਲਾਉਣਾ, ਤੰਗ ਕਰੀ ਜਾਂਦੇ ਬਾਅਦ ਚ।
ਆਉਂਦੇ
9855584877, 9855584877।
ਇੱਕ ਵਾਰੀ ਫਿਰ ਬੋਲ ਦਿਓ। ਠੀਕ ਆ ਬਾਈ, ਇੱਕ ਵਾਰੀ ਝੋਟੀ ਫੇਰ ਦਿਖਾ ਦੇਣਾ ਦੋਸਤੋ, ਮੂੰਹ ਮੱਥਾ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਭਲੂਣ ਝੋਟੀ ਹੈ, ਮਹੀਨੇ ਕੁ ਦੀ ਸੂਈ ਹੋਈ ਦੱਸਦਾ ਤੇ ਬਾਈ 15 ਕੁ ਕਿਲੋ ਦੁੱਧ ਦੱਸਦਾ ਤੇ ਯਾਰ। ਇੱਕ ਵਾਰ ਹਵਾਨਾ ਥਣ ਤੁਹਾਨੂੰ ਮੈਂ ਫੇਰ ਦਿਖਾ ਦੇਣਾ ਇੱਧਰ ਨੂੰ। ਮੂੰਹੋਂ ਦੋਸਤੋ 6 ਦੰਦ ਹੋ ਗਈ ਝੋਟੀ। ਆਜੋ ਬਾਕੀ ਅੱਗੇ ਦਿਖਾਉਣੇ ਆ ਕੁਝ ਮੱਝਾਂ, ਅੱਗੇ ਵੀ ਰੇਟ ਪੁੱਛਾਂਗੇ ਆਪਾਂ।
ਕੀ ਨਾਮ ਆ ਬਾਈ ਚੈਨਲ ਦਾ?
ਇੱਕ ਆਹ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ, ਪੂਰੀ ਜ਼ਬਰਦਸਤ ਝੋਟੀ ਆ। ਹਵਾਨਾ ਦੇਖ ਸਕਦੇ ਹੋ, ਪੂਰੇ ਚੌੜੇ ਹਵਾਨੇ ਦੀ ਆ, ਸ਼ੂ ਤੋਂ ਹਵਾਨਾ ਸਟਾਰਟ ਹੋ ਜਾਂਦਾ ਦੋਸਤੋ। ਤੇ ਬਾਕੀ ਥਣ ਦੇਖ ਸਕਦੇ ਹੋ, ਨਿਖੜਵੇਂ ਨੇ, ਪੂਰੀ ਦੂਰੀ ਤੇ ਲੱਗੇ ਨੇ। ਤੇ ਇੱਧਰ ਤੋਂ ਹਵਾਨਾ ਦਿਖਾ ਦੇਣਾ ਤੁਹਾਨੂੰ ਮੈਂ ਦੋਸਤੋ, ਪੂਰੇ ਨਾਲ ਲੱਗਵੇਂ ਟਾਈਟ ਲੇਵੇ ਦੀ ਆ ਦੋਸਤੋ। ਆਹ ਮਿਲਕ ਵੇਨ 'ਚ ਦੇਖ ਸਕਦੇ ਹੋ ਕਿੰਨੀ ਮੋਟੀ ਜਾਂਦੀ ਹੈ। ਤੇ ਬਾਕੀ ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਇੱਧਰੋਂ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ। ਤੇ ਬਾਕੀ ਅਗਲੀ ਡਿਟੇਲ ਇਹਦੀ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਕੀ ਹੈ, ਕਿੱਥੇ ਤੋਂ ਆਏ ਹੋ?
ਸੰਦੀਪ ਸਿੰਘ ਜੀ, ਘਰਿਆਚੋ ਤੋਂ ਜੀ, ਸੰਗਰੂਰ ਜ਼ਿਲ੍ਹਾ, ਪੰਜਾਬ।
ਪੰਜਾਬ ਤੋਂ। ਕਿੰਨਵੇਂ ਸੂਏ ਝੋਟੀ ਆ ਇਹ?
ਤੀਸਰਾ ਸੂਆ ਜੀ।
ਤੀਸਰਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 20-25 ਦਿਨ ਜੀ।
ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਹੁਣ 19 ਕਿਲੋ ਤਿਆਰ ਹੈ ਕੋਲ ਜੀ।
19 ਕਿਲੋ। ਕਿੰਨਵੇਂ ਸੂਏ ਝੋਟੀ ਆ ਇਹ?
ਤੀਸਰਾ ਸੂਆ ਜੀ।
ਤੀਸਰਾ ਸੂਆ। ਰੇਟ ਕਿੰਨਾ ਕਰਦੇ ਇਹਦਾ?
ਇਹਦਾ 1.25 ਲੱਖ ਮੰਗਦੇ ਆ।
ਕਿੰਨੇ ਦੀ ਛੱਡ ਦੋਗੇ ਲਾਸਟ?
ਇੱਕ ਅੱਠ ਦੀ ਵੇਚਣੀ ਇਹ। 8000 ਦੀ ਵੇਚ, ਫਿਕਸ ਰੇਟ ਹੈ ਇਹਦਾ ਜਮਾਂ ਜੀ।
1,08,000 ਫਿਕਸ ਰੇਟ ਆ। ਅੱਛਾ, ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਜੀ 98760 07131।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
98760 07131 ਜੀ।
ਹਾਂਜੀ, ਖੋਲ ਕੇ ਦਿਖਾ ਦਿਓ ਝੋਟੀ ਬਾਈ। ਦੋਸਤੋ ਤੀਜਾ ਸੂਆ ਝੋਟੀ ਹੈ, ਪੂਰੀ ਜ਼ਬਰਦਸਤ ਝੋਟੀ ਹੈ। 19-20 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਤਿਆਰੀ ਦਾ ਝੋਟੀ ਥੱਲੇ। ਹਵਾਨਾ ਦੇਖ ਸਕਦੇ ਹੋ, ਪੂਰੇ ਚੌੜੇ ਹਵਾਨੇ ਦਾ ਦੋਸਤੋ, ਗਾਵਾਂ ਵਰਗਾ ਹਵਾਨਾ ਝੋਟੀ ਦਾ, ਐਨ ਠੋਕਿਆ ਪਿਆ ਪੂਰਾ। ਤੇ ਥਣ ਦੇਖ ਸਕਦੇ ਹੋ ਪੂਰੇ ਮੋਟੇ ਲੱਗੇ ਨੇ ਉੱਤੋਂ, ਦਰਮਿਆਨੇ ਕੱਦ ਕਾਠ 'ਚ ਆ ਦੋਸਤੋ, ਚੌੜੇ ਢਾਂਚੇ ਦੀ ਝੋਟੀ ਹੈ, ਥੱਲੇ ਦੀ ਪੂਰੀ ਜ਼ਬਰਦਸਤ ਆ ਦੋਸਤੋ। ਬਾ ਕਮਾਲ ਆ ਬਾਈ। ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਆ, ਤੀਜੇ ਸੂਏ ਝੋਟੀ ਆ। ਤੇ ਬਾਕੀ 1,08,000 ਰੁਪਇਆ ਬਾਈ ਨੇ ਇਹਦਾ ਫਿਕਸ ਰੇਟ ਰੱਖਿਆ। ਤੇ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਤੋਰ ਦੇ, ਲੰਬੀ ਤੋਰ ਦੇ ਥੋੜ੍ਹੀ ਜਿਹੀ। ਬਾ ਕਮਾਲ ਆ ਬਾਈ। ਦੋਸਤੋ ਘਰਾਚੋਂ ਪਿੰਡ ਆ ਬਾਈ ਦਾ, ਪੰਜਾਬ ਦੇ ਵਿੱਚ ਰਹਿ ਜਾਂਦਾ, ਭਵਾਨੀਗੜ੍ਹ ਸ਼ਹਿਰ ਤੇ ਸੁਨਾਮ ਸ਼ਹਿਰ ਦੇ ਵਿੱਚ ਵਿਚਾਲੇ ਰਹਿ ਜਾਂਦਾ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਓ। ਬਾਕੀ ਹਵਾਨਾ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ ਦੋਸਤੋ ਨੇੜੇ ਤੋਂ, ਸ਼ੂ ਤੋਂ ਸਟਾਰਟ ਹੋ ਜਾਂਦਾ ਤੇ ਪੂਰਾ ਚੌੜਾ ਹਵਾਨਾ ਦੋਸਤੋ, ਪੂਰੇ ਵੱਡੇ ਹਵਾਨੇ ਦੀ ਝੋਟੀ ਆ। ਜਿਹਨੂੰ ਪਸੰਦ ਆਊਗੀ ਦੋਸਤੋ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਝੋਟੀ ਲੈ ਸਕਦੇ ਹੋ। ਤੇ ਬਾਕੀ ਆਜੋ ਦੋਸਤੋ ਅੱਗੇ ਲੈ ਕੇ ਚੱਲਦੇ ਹਾਂ, ਰੌਲੇ ਰੱਪੇ ਮੰਡੀ 'ਚ ਹੁੰਦੇ ਰਹਿੰਦੇ ਨੇ, ਉੱਧਰ ਵੀ ਕਰਾ ਦੇਣਾ ਦਰਸ਼ਨ ਮੈਂ। ਉਹ ਖਾਨ ਸਾਹਿਬ ਖੜੇ ਨੇ ਉੱਧਰ। ਆਇਓ ਦੋਸਤੋ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਫਤਿਹਾਬਾਦ ਮੰਡੀ ਦੀਆਂ ਮਈਆਂ ਦਿਖਾਉਣੇ ਆ। ਤਕਰੀਬਨ ਪੰਜਾਬ ਤੋਂ, ਹਰਿਆਣੇ ਤੋਂ, ਦੋਨੇ ਸਟੇਟਾਂ ਤੋਂ ਮੱਝਾਂ ਆਉਂਦੀਆਂ ਇੱਥੇ। ਆਜੋ ਲੈ ਕੇ ਚੱਲਦੇ ਹਾਂ ਅੱਗੇ ਤੁਹਾਨੂੰ।
ਆਹ ਬੰਦਾ ਹਰੇਕ ਮੰਡੀ ਤੇ ਆਉਂਦਾ, ਵਿਹਲਾ ਬੈਠਾ ਮੰਜੇ ਤੇ।
ਹੈ ਕੀ ਦੱਸ?
ਕਿੱਦਾਂ, ਠੀਕ ਆ?
ਠੀਕ ਹੈ, ਜਮਾ ਠੀਕ ਹੈ। ਇੰਦਰ ਹੀ ਕਰਾ ਦੇ।
ਵੇਚੀ ਮੱਝ ਮੁੱਝ ਕੋਈ ਹੈ?
ਬਾ ਵਿਹਲੇ ਬੈਠੇ ਆਂ ਤਾਂ ਵਿਹਲੇ ਬੈਠੇ ਆ, ਵੇਚਾਂਗੇ ਬਾ ਚਾਹ ਚੂ ਪੀ ਕੇ, ਚਾਹ ਚੂ ਪੀ ਕੇ ਵੇਚਾਂ।
ਵੇਚ ਦੋ ਫਿਰ। ਹੈਂ, ਕਾਇਮ ਹੋ ਜੂ ਸਰੀਰ। ਆਜੋ ਦੋਸਤੋ, ਅੱਗੇ ਲੈ ਕੇ ਚੱਲਦੇ ਆ, ਕਰਾਉਣੇ ਆ ਦਰਸ਼ਨ, ਬੱਚੀ ਦਿਖਾਉਣੇ ਆ ਤੁਹਾਨੂੰ ਦੋਸਤੋ। ਬਹੁਤ ਕਮਾਲ ਦੀ ਬੱਚੀ ਆ ਬਾਈ। ਕਰੀ ਖੜੀ ਇੱਕ ਮਿੰਟ। ਦੇਖ ਸਕਦੇ ਹੋ ਦੋਸਤੋ, ਪੂਰੇ ਉੱਚੇ ਕੱਦ ਕਾਠ ਚ ਹੈ। ਹਵਾਨਾ ਦਿਖਾ ਦੇਣਾ ਨੇੜੇ ਤੋਂ, ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ ਤੇ ਇੱਧਰ ਤੋਂ ਦਿਖਾ ਦੇਣਾ ਮੈਂ। ਤੇ ਆਹ ਬੱਚਾ ਬੈਠਾ ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ ਗਾਂ ਦਾ, ਪੂਰੀ ਸ਼ੌਕੀਨ ਬੱਚੀ ਆ। ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਲਾ ਦਾਂਗੇ ਦੋਸਤੋ ਬਾਈ ਦਾ ਸਕਰੀਨ ਤੇ, ਜਿਹਨੂੰ ਪਸੰਦ ਆਊਗੀ ਬੱਚੀ ਨੇੜੇ ਆ ਕੇ ਖਰੀਦ ਸਕਦਾ। ਆਇਓ ਦੋਸਤੋ, ਬਾਈ ਕੋਲੇ ਚੱਲਦੇ ਹਾਂ ਆਪਾਂ, ਕਰਾ ਦਿੰਦੇ ਹਾਂ ਗੱਲਬਾਤ। ਬਾਈ ਇੱਥੇ ਹੀ ਦੱਸ ਦੇ ਬਾਈ।
ਥੋੜਾ ਕਰ ਮੂੰਹ ਹੈ
ਬਾਈ ਨਾਮ ਦੱਸੋ ਕੀ ਆ?
ਤੇਰਾ ਮੇਰਾ ਦੱਸਾਂਗਾ ਹੁਣ ਕੀ ਦੱਸਾਂ?
ਹਾਂਜੀ, ਤੁਹਾਡਾ ਦੱਸ ਦਿਓ ਜੀ।
ਮਲਕੀਤ ਸਿੰਘ ਹੈ ਬਾਈ ਨਾ ਤਾਂ।
ਮਲਕੀਤ ਸਿੰਘ। ਇਹ ਬੱਚੀ ਕਿੰਨਵੇਂ ਸੂਏ ਬਾਈ?
ਪਹਿਲਾ ਸੂਆ ਬਾਈ,
ਪਹਿਲਾ ਸੂਆ, ਦੰਦਾਂ 'ਚ ਹੀ ਹੋਣੀ ਫਿਰ।
ਦੰਦਾਂ ਖੀਰੀ ਹੈ ਜੀ ਹਲੇ ਤਾਂ।
ਖੀਰੀ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਬਾਈ 5-6 ਦਿਨ।
5-6 ਦਿਨ। ਕਿੰਨਾ ਕੁ ਬੋਲਾ ਤਿਆਰ ਹੋਊਗਾ ਹੁਣ?
ਹੁਣ ਹੈਗਾ 13-14 ਕਿਲੋ।
13-14 ਕਿਲੋ। ਵੇਚਣੀ ਕਿੰਨੇ ਦੀ ਆ?
ਦੇ ਦਾਂਗੇ ਬਾਈ ਮੁੱਲ 60,000 ਮੰਗਦੇ, 55 ਦੇ ਦਾਂਗੇ।
ਫਿਕਸ ਰੇਟ ਹੀ ਦੱਸ ਦੀ ਜਮੀ। ਨੰਬਰ ਬੋਲ ਦੇ ਬਾਈ ਦਾ।
99156 51943।
ਹਾਂਜੀ, ਠੀਕ ਹੈ ਜੀ। ਦੋਸਤੋ, ਖੀਰੀ ਬੱਚੀ ਆ ਬਾਈ ਕਹਿੰਦਾ ਮੂੰਹੋਂ, ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰੀ। ਆਜੋ ਅੱਗੇ ਤੁਹਾਨੂੰ ਹੁਣ ਮੱਝਾਂ ਦਿਖਾਉਣੇ ਆ, ਹੋਰ ਮੱਝ ਲਵੇ ਲੈ ਕੇ ਚੱਲਦੇ ਆ ਕਿਸੇ ਕੋਲੇ। ਇੱਧਰ ਦਿਖਾਉਣੇ ਆ, ਬਾਈ ਹੋਰਾਂ ਕੋਲੇ ਖੜੀਆਂ ਨੇ, ਬਹੁਤ ਵੱਡੇ ਵੱਡੇ ਹਵਾਨੇ ਦੀਆਂ ਮੱਝਾਂ ਨੇ। ਆਹ ਮੱਝ ਦਿਖਾਉਣੇ ਆ ਦੋਸਤੋ, ਮੀਣੀ ਝੋਟੀ। ਮੀਣੀ ਝੋਟੀ ਦੀ ਡਿਮਾਂਡ ਬਹੁਤ ਰਹਿੰਦੀ ਆ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਝੋਟੀ ਦਾ, ਬਾਕੀ ਅਗਲੀ ਗੱਲਬਾਤ ਦੋਸਤੋ ਮੈਂ ਤੁਹਾਡੀ ਬਾਈ ਨਾਲ ਕਰਾ ਦੂੰਗਾ। ਹਵਾਨਾ ਦੇਖ ਸਕਦੇ ਹੋ ਦੋਸਤੋ ਝੋਟੀ ਦਾ। ਇੱਕ ਆਹ ਖੜੀ ਆ ਮੱਝ ਇੱਧਰ, ਇਹਦਾ ਹਵਾਨਾ ਵੀ ਬਹੁਤ ਜ਼ਬਰਦਸਤ ਹੈ। ਤੇ ਇੱਧਰ ਬਾਈ ਹੋਰਾਂ ਕੋਲ ਇੱਕ ਨੀਲੀ ਰਾਵੀ ਵੀ ਖੜੀ ਆ। ਆਹ ਮੀਣੀ ਝੋਟੀ ਦੀ ਡਿਟੇਲ ਪੁੱਛਦੇ ਆ ਦੋਸਤੋ ਆਪਾਂ ਬਾਈ ਤੋਂ। ਇੱਕ ਵਾਰੀ ਇੱਧਰ ਤੋਂ ਦੇਖ ਸਕਦੇ ਹੋ ਥਣ ਹਵਾਨਾ, ਹਵਾਨੇ ਤੇ ਨਾੜਾਂ ਦੇਖ ਸਕਦੇ ਹੋ ਦੋਸਤੋ। ਤੇ ਬਾਕੀ ਮੂੰਹ ਮੱਥਾ ਦੇਖ ਲਓ, ਪੂਰੀ ਸ਼ੌਕੀਨ ਝੋਟੀ ਆ। ਆਜੋ ਤੁਹਾਡੀ ਬਾਈ ਨਾਲ ਕਰਾ ਦਨੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਕੀ ਆ ਬਾਈ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਮੱਝ ਆਪਣੀ ਆ ਮੀਣੀ ਮੱਝ?
ਹਾਂਜੀ।
ਕਿੰਨਵੇਂ ਸੂਏ ਸੂਈ ਆ ਬਾਈ?
ਇਹ ਜੀ ਤੀਜੇ ਜੀ।
ਤੀਜੇ ਸੂਏ। ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਹਫਤਾ ਹੋ ਗਿਆ ਵੀਰੇ।
ਇੱਕ ਹਫ਼ਤਾ। ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ 13 ਕਿਲੋ ਤਿਆਰ ਹੋ ਹਾਂ।
13 ਕਿਲੋ। ਕਿੰਨੇ ਰੇਟ ਕਿੰਨਾ ਕਰਦੇ ਇਹਦਾ?
ਮੁੱਲ 1.35 ਹੈ ਵੀਰੇ।
ਕਿੰਨੇ ਦੀ ਛੱਡ ਦੋਗੇ ਲਾਸਟ?
1.10 ਦੀ ਜੜ।
ਨੰਬਰ ਬੋਲ ਦਿਓ ਬਾਈ।
88728 77575।
ਇੱਕ ਵਾਰੀ ਫੇਰ ਬੋਲੋ।
88728 77575।
ਕਿੱਥੇ ਤੋਂ ਆਏ ਬਾਈ?
ਦਿੜਬੇ ਤੋਂ ਬਾਈ।
ਦਿੜਬੇ ਤੋਂ। ਜ਼ਿਆਦਾਤਰ ਪੰਜਾਬ ਵਾਲੇ ਬੰਦੇ ਆਏ ਹੋਏ ਨੇ ਉਰੇ ਨਾ। ਠੀਕ ਆ ਬਾਈ, ਓਕੇ ਫਿਰ।
ਕਰਦੀ ਬੇਬੀ ਜੇ ਦੁੱਧ ਕਰਦੀ ਹੈ 1500 ਓਏ।
ਦੇਖ ਸਕਦੇ ਹੋ ਦੋਸਤੋ, ਪੂਰੇ ਚੌੜੇ ਢਾਂਚੇ ਦੀ ਆ, ਕੱਦ ਕਾਠ ਵਾਲੀ ਮੀਣੀ ਝੋਟੀ ਆ ਤੇ ਹਵਾਨਾ ਹਵੂਨਾ ਬਹੁਤ ਕਮਾਲ ਦਾ। ਇੱਕ ਆ ਜਾਂਦੀ ਆ ਦੂਸਰੀ ਮੱਝ ਬਾਈ ਦੀ, ਇਸੇ ਨੰਬਰ ਤੇ ਮਿਲ ਜੂਗੀ। ਇਹ ਵੀ ਦੇਖ ਸਕਦੇ ਹੋ ਦੋਸਤੋ, ਵਧੀਆ ਚੰਗੇ ਲੇਵੇ ਦੀ ਝੋਟੀ ਆ, ਮੱਝਾਂ 'ਚ ਪੈ ਜਾਂਦੀ ਆ ਦੋਸਤੋ। ਬਾਕੀ ਦੀ ਡਿਟੇਲ ਵੀ ਪੁੱਛ ਲਾਂਗੇ ਆਪਾਂ ਬਾਈ ਨੂੰ।
ਕਿਹੜੇ ਚੈਨਲ ਤੇ ਪਾਏਗਾ?
ਕਿਸਾਨ ਪਸ਼ੂ ਪਾਲਕ।
ਐਡ ਕਰਦੇ ਮਾੜਾ ਜਿਹਾ।
ਬਾਹ ਬੰਦੇ ਬਾਈ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੇ ਡਬਲ ਹਵਾਨੇ ਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਵਾ ਦਾਂਗੇ। ਕਿੰਨਵੇਂ ਸੂਏ ਬਾਈ ਇਹ?
ਇਹ ਤੀਸਰੇ ਵੀ ਹੈ।
ਤੀਸਰੇ ਸੂਏ। ਜ਼ਿਆਦਾ ਲੱਗਦੀ ਆ ਯਾਰ ਤੀਜੇ ਤੋਂ।
ਤੀਸਰਾ ਵੀਰੇ, ਥੋੜੀ ਜਿਹੀ ਵੱਡੀ ਹੋ ਕੇ ਰਲੀ ਹੋਈ ਆ।
ਕਨਫਰਮ ਤੀਜੇ ਆ?
ਹਾਂਜੀ।
ਚੌਥੇ ਮੰਨ ਲੈਂਦੇ ਆ।
ਚੌਥੇ ਲਾ ਲਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਰਾਤ ਸੂਈ ਹੈ ਵੀਰੇ।
ਅੱਛਾ, ਰਾਤ ਹੀ ਹੈ, ਬੋਲੇ 'ਚ ਹੀ ਹੈ।
ਬੋਲੇ ਚ ਹੀ ਹੈ।
ਕਿੰਨਾ ਕੁ ਦੁੱਧ ਕਰ ਦੂਗੀ?
ਦੁੱਧ ਕੱਢਦੀ ਆ 14-15 ਕਿਲੋ।
14-15।
ਹਾਂਜੀ।
ਕਿੰਨੇ ਰੇਟ ਕੀ ਕਰਦੇ ਹੋ?
ਮੁੱਲ 95,000।
ਕਿੰਨੇ ਦੀ ਛੱਡ ਦੋਗੇ?
85 ਦੀ ਦੇ।
ਨੰਬਰ ਬੋਲ ਦਿਓ।
9849 75476।
ਹਾਂਜੀ। ਠੀਕ ਹੈ ਜੀ। ਆਜੋ ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ। ਇੱਕ ਬਹੁਤ ਵੱਡੀ ਝੋਟੀ ਖੜੀ ਹੈ, ਉਹ ਦਿਖਾਉਣੇ ਆ ਤੁਹਾਨੂੰ। ਮੂੰਹ ਮੱਥਾ ਦੇਖ ਲਓ ਇੱਕ ਵਾਰੀ, ਬਿਲਕੁਲ ਪਤਲੇ ਸਿੰਗਾਂ 'ਚ ਹੈ, ਪੂਰੀ ਸ਼ਕੀਨ ਝੋਟੀ ਆ ਦੋਸਤੋ। ਇੱਧਰ ਤੋਂ ਦਿਖਾ ਦੇਣਾ ਮੈਂ। ਤੋਰ ਦੇ ਬਾਈ ਇੱਕ ਵਾਰੀ ਖੋਲ ਕੇ। ਪੂਰੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਬੰਦ ਹਵਾਨੇ ਦੀ ਆ। ਤੇ ਬਾਕੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਬਾਕੀ ਅਗਲੀ ਗੱਲਬਾਤ ਤੁਹਾਡੀ ਦੋਸਤੋ ਬਾਈ ਨਾਲ ਕਰਾ ਦੇਣਾ, ਸਾਰੀ ਡਿਟੇਲ ਪੁੱਛ ਲੈਣਾ ਝੋਟੀ ਦੀ ਕੀ ਗੱਲਬਾਤ ਆ, ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ ਹੋਈ ਆ। ਬਾਈ ਕਿੰਨਵੇਂ ਸੂਏ ਝੋਟੀ ਇਹ?
ਪਹਿਲਾ ਸੂਆ ਬਾਈ।
ਪਹਿਲਾ ਸੂਆ, ਦੰਦਾ ਜੀ ਆ?
ਹਾਂ, ਨਹੀਂ ਬਾਈ, ਦੰਦ ਤਾਂ ਪੂਰੇ ਕਰ ਗਏ।
ਅੱਛਾ, ਦੰਦ ਪੂਰੇ। ਕਿਹੜੀ ਜਗ੍ਹਾ ਤੋਂ ਆਏ ਹੋ?
ਚਹਿਲਾਂ ਵਾਲਾ ਪਿੰਡ ਆ ਬਾਈ।
ਚਹਿਲਾਂ ਵਾਲਾ। ਦੁੱਧ ਕਿੰਨਾ ਹੋਊਗਾ ਇਸ ਟਾਈਮ?
ਦੁੱਧ ਇਸ ਟਾਈਮ 13 ਲੀਟਰ ਤਿਆਰ ਆ ਬਾਈ।
13 ਲੀਟਰ। ਮੁੱਲ ਕਿੰਨਾ ਕਰਦੇ ਹੋ?
ਮੁੱਲ 95,000 ਰੁਪਏ।
ਕਿੰਨੇ ਦੀ ਛੱਡ ਦੋਗੇ?
85 ਦੀ ਛੱਡ ਦਿਆਂਗੇ।
ਨੰਬਰ ਬੋਲ ਦਿਓ ਆਪਣਾ।
98555 73512।
ਹਾਂਜੀ, ਠੀਕ ਆ ਬਾਈ।
ਕੀ ਨਾਂ ਦੇ ਜਾਣਾ?
ਇਹ ਕਿਸਾਨ ਪਸ਼ੂ ਪਾਲਕ ਬਣੇ। ਆਜੋ ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ, ਹੋਰ ਮੱਝਾਂ ਦੇ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ। ਪਰਲੇ ਪਾਸੇ ਚੱਲਦੇ ਹਾਂ, ਇੱਧਰ ਫੇਰ ਆਵਾਂਗੇ ਵਾਪਸ ਦੁਬਾਰਾ। ਆਹ ਦਿਖਾਉਂਦੇ ਆ ਦੋਸਤੋ ਤੁਹਾਨੂੰ, ਇੱਕ ਹਰਿਆਣੇ ਦੀ ਝੋਟੀ ਆ, ਦੇਖ ਸਕਦੇ ਹੋ। ਇੱਧਰ ਤੋਂ ਮੂੰਹ ਮੱਥਾ ਦਿਖਾ ਦੇਣਾ, ਦਰਮਿਆਨੇ ਕੱਦ ਕਾਠ 'ਚ ਹੈ। ਆਹ ਬੱਚਾ ਦੋਸਤੋ ਇਹਦਾ। ਆਜੋ ਦੋਸਤੋ, ਥਣ ਹਵਾਨਾ ਦੇਖ ਲਓ ਝੋਟੀ ਦਾ, ਤੇ ਬਾਕੀ ਇੱਧਰ ਜਦੋਂ ਜਾਊਗੀ ਹਵਾਨਾ ਉਦੋਂ ਦੇਖ ਲਿਓ। ਪੂਰੇ ਠੋਸ ਹਵਾਨੇ ਦੀ ਆ ਦੋਸਤੋ।
ਤੇ ਬਾਕੀ ਤਾਊ ਨਾਲ ਕਰਾਉਣਾ ਤੁਹਾਡੀ ਗੱਲ।
हाँ जी,
हाँ जी, नमस्कार जी, अपना नाम बता जी।
हाँ नमस्कार जी। सुरजा जी।
सुरजा, कौन से गांव से?
हरियाणा के हैं।
हरियाणा का कोई गांव तो होगा जी।
वगैरह यूट्यूब पे बता दे सही डाला।
अच्छा, चिड़ियाना चिड़ियाना चिड़ियाना।
गांव कौन सा है? तेराना। कौन से ब्यात में झोटी?
दूजे।
दूसरे में।
हाँ, ये होगी भाई एक 10 दिन की।
कितने दिन की बही होगी? कितना तैयार है दूध का?
दूध ही बाल 13.5 किलो।
13.5 किलो कांटे वाला। रेट क्या?
1.25।
कितने की छोड़ दोगे लास्ट?
बस छोड़ दो 1000 2000 की है।
अच्छा जी, अपना नंबर बता दो।
नंबर तो मैं क्या बता दूँ, बताइए भाई।
भाई का नंबर नोट कर लो।
8053 54 55 91।
हाँ जी, एक बार फिर बोलो।
8053 54 55 91।
ਠੀਕ ਹੈ ਜੀ। ਇਹ ਦੇਖ ਸਕਦੇ ਹੋ ਦੋਸਤੋ, ਪੂਰੇ ਘੈਂਟ ਹਵਾਨੇ ਦੀ ਆ, ਹਰਿਆਣੇ ਦੀ ਝੋਟੀ ਆ। ਇਹ ਜੇ ਹਰਿਆਣੇ ਵਾਲੀ ਦੀ ਦੋਸਤੋ ਇੱਕ ਖਾਸ ਗੱਲਬਾਤ ਹੁੰਦੀ ਆ, ਹਵਾਨਾ ਦਿਖਾ ਦੇਣਾ ਪਹਿਲਾਂ ਮੈਂ ਨੇੜ ਤੋਂ, ਪੂਰੇ ਠੋਕਵੇਂ ਹਵਾਨੇ ਦੀ ਆ। ਇਹ ਦੋਸਤੋ ਆਪਣੀਆਂ ਪੰਜਾਬ ਵਾਲੀਆਂ ਝੋਟੀਆਂ ਨਾਲੋਂ ਦੁੱਧ ਥੋੜਾ ਲੰਬਾ ਟਾਈਮ ਦਿੰਦੀਆਂ ਨੇ ਤੇ ਪੂਰੀ ਸ਼ੌਕੀਨ ਝੋਟੀ ਆ। ਨੰਬਰ ਤਾਊ ਨੇ ਬੋਲਤਾ ਦੋਸਤੋ, ਜਿਹਨੂੰ ਪਸੰਦ ਆਊਗੀ ਹਰਿਆਣੇ ਵਾਲੀ ਝੋਟੀ, ਤੁਸੀਂ ਤਾਊ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਹਾਂ ਜੋ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਇੱਕ ਬੂਰੀ ਮੱਝ ਦਿਖਾਉਣੇ ਆ ਦੋਸਤੋ। ਤੇਲੀਆ ਬੂਰੀ ਆ ਗਈ ਜਿਹੜੀ ਪਿਓਰ ਚ ਕਹਿ ਦਿੰਦੇ ਨੇ ਜਿਹਨੂੰ। ਹਵਾਨਾ ਦੇਖ ਸਕਦੇ ਹੋ, ਇੱਕ ਵਾਰੀ ਨੇੜੇ ਤੋਂ ਦਿਖਾ ਦੇਣਾ ਇੱਧਰ ਨੂੰ। ਤੇ ਹਵਾਨਾ ਦੋਸਤੋ ਕਮਾਲ ਦਾ ਲੱਗਿਆ, ਜਿਹੜੇ ਹਿਸਾਬ ਨਾਲ ਕੱਦ ਕਾਠ ਆ ਮੱਝ ਦਾ ਤੇ ਹਵਾਨੇ ਦੇ ਨਾੜਾਂ ਦੇਖ ਸਕਦੇ ਹੋ। ਪਿਓਰ ਬੂਰੀ ਦੇ ਵਿੱਚ ਆ ਜਾਂਦੀ ਆ ਦੋਸਤੋ, ਤੇਲੀਆ ਬੂਰੀ ਆ। ਤੇ ਆ ਨਾਲ ਇਹਦਾ ਬੱਚਾ ਖੜਾ ਤੇ ਮੂੰਹ ਮੱਥਾ ਦਿਖਾ ਦੇਣਾ ਇੱਧਰੋਂ।
ਕਿਉਂ ਬੁੱਟ ਹੋਇਆ ਫਿਰਦਾ? ਕਿਉਂ ਓਏ ਯਾਰ, ਤੂੰ ਬੁੱਟ ਹੀ ਹੋਇਆ ਫਿਰਦਾ।
ਤੇ ਅਗਲੀ ਗੱਲਬਾਤ ਮੈਂ ਤੁਹਾਡੀ ਬਾਈ ਨਾਲ ਕਰਾ ਦੂੰਗਾ।
ਮੈਂ ਨਹੀਂ ਬਣਦਾ ਹੈ।
ਬਾਈ ਜੀ, ਨਾਮ ਕੀ ਹੈ?
ਨਰਿੰਦਰ ਸਿੰਘ ਜੀ।
ਕਿੱਥੇ ਤੋਂ ਆਏ ਹੋ?
ਮਵੀ ਕਲਾਂ ਤੋਂ ਜੀ।
ਮਵੀ ਕਲਾਂ ਤੋਂ। ਕਿੰਨਵੇਂ ਸੂਏ ਝੋਟੀ ਇਹ?
ਤੀਜੇ ਸੂਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 5-6 ਦਿਨ।
ਕਿੰਨਾ ਕੁ ਬੋਲਾ ਤਿਆਰ ਹੈ ਹੁਣ?
ਦੁੱਧ 12-13 ਕਿਲੋ ਪਿਆ ਤਿਆਰ ਹੈ ਜੀ।
12-13। ਰੇਟ ਕੀ ਕਰਦੇ ਹੋ?
ਰੇਟ ਮੁੱਲ 95,000 ਹੈ ਜੀ।
ਫਿਕਸ ਰੇਟ ਕਿੰਨੇ ਦੇ ਦੋਗੇ?
85,000 ਜੀ।
ਨੰਬਰ ਬੋਲ ਦਿਓ ਬਾਈ।
82648 77804।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
82648 77804।
ਠੀਕ ਹੈ, ਇੱਕ ਵਾਰੀ ਖੋਲ ਕੇ ਦਿਖਾ ਦਿਓ ਮੱਝ। ਦੋਸਤੋ ਤੀਜੇ ਸੂਏ ਆ ਝੋਟੀ, ਦਰਮਿਆਨੇ ਛੋਟੇ ਕੱਦ ਕਾਠ 'ਚ ਹੈ, ਪਿਓਰ ਆ ਜਾਂਦੀ ਹੈ ਦੋਸਤੋ, ਤੇਲੀਆ ਬੂਰੀ 'ਚ ਆ ਜਾਂਦੀ ਹੈ ਇਹ, ਪਿਓਰ ਤੇਲੀਆ। ਤਿਲ ਦੇਖ ਸਕਦੇ ਹੋ ਬੋਡੀ ਦੇ ਤੇ ਹਵਾਨਾ ਦੇਖ ਸਕਦੇ ਹੋ, ਜਿਹੜੇ ਹਿਸਾਬ ਨਾਲ ਮੱਝ ਦਾ ਕੱਦ ਕਾਠ ਹੈ, ਨਿੱਕੇ ਜਿਹੇ ਕੱਦ ਦੀ ਹੈ, ਪਰ ਦੋਸਤੋ ਹਵਾਨੇ ਵਾਲੀ ਕਮਾਲ ਕਰਦੀ ਆ, ਪੂਰਾ ਜ਼ਬਰਦਸਤ ਹਵਾਨਾ ਵਾ, ਕਮਾਲ ਆ ਬਾਈ।
ਇਹ ਬੂਰੀ ਹੈ, ਪੱਕੀ ਬੂਰੀ ਹੈ।
ਤੇਲੀਆ ਬੂਰੀ ਆ, ਓਰੀਜਨਲ ਬੂਰੀ ਆ ਜਮਾਂ।
ਏਰੀਆ ਬਹੁਤ ਚੰਗਾ ਹੈ, ਦੁੱਧ ਦਿੰਦੀ ਹੈ 18 17 ਕਿਲੋ।
ਉਹ ਕੀ ਮੁੱਲ ਬਈ?
ਠੀਕ ਹੈ ਜੀ।
ਕੀ ਮੁੱਲ? ਮੁੱਲ 95,000 ਹੈ ਜੀ। ਦੁੱਧ
ਬਣਾ ਦੇ ਦੁੱਧ ਘੁੱਟ, ਰਸ ਦੇ ਦੇ।
ਤੀਜੇ ਸੂਏ ਝੋਟੀ ਆ ਦੋਸਤੋ, ਤੇਲੀਆ ਬੂਰੀ, 13 ਕਿਲੋ ਦੁੱਧ ਤਿਆਰੀ ਦਾ, 5-7 ਦਿਨ ਦੀ ਸੂਈ ਹੋਈ ਆ। ਬਾਕੀ ਮੈਂ ਆ ਬੱਚਾ ਕੀ ਆ ਨਾਲ ਇਹਦੇ ਬਾਈ?
ਬੱਚਾ ਕੱਟਾ ਹੈ ਜੀ, ਕੱਟਾ।
ਕੱਟਾ ਨਾਲ। ਮੱਝ ਕਰੀ ਉਧਰ ਮਾੜੀ ਜੀ।
ਮੋੜ ਤੇ ਮੈਂ ਤੈਨੂੰ ਹਾਂ ਕਰ ਦੂੰ, ਨਾ ਕਰ ਦੂੰ, ਉਹ ਤਾਂ ਮੈਨੂੰ ਸੁਣੀ ਜਾਂਦਾ।
ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ, ਪੱਕੇ ਹਵਾਨੇ ਦੀ ਹੈ ਤੇ ਮਿਲਕ ਵੇਨ 'ਚ ਜਾਂਦੀ ਆ, ਦੇਖ ਸਕਦੇ ਹੋ। ਪਿਓਰ ਬੂਰੀ ਆ ਦੋਸਤੋ, ਤੇਲੀਆ ਬੂਰੀ 'ਚ ਆ ਜਾਂਦੀ ਹੈ। ਤੇ ਬਾਕੀ ਇੱਧਰ ਤੋਂ ਹਵਾਨਾ ਦਿਖਾ ਦਿੰਦਾ। ਤਕਰੀਬਨ ਦੋਸਤੋ ਇਸ ਮੰਡੀ ਦੇ ਜ਼ਿਆਦਾਤਰ ਮੱਝਾਂ ਨੇ ਜਿਹੜੀਆਂ ਪੰਜਾਬ ਤੋਂ ਆਈਆਂ ਹੋਈਆਂ ਨੇ ਤੇ ਕੁਝ ਮੱਝਾਂ ਹਰਿਆਣੇ ਤੋਂ ਆਈਆਂ ਨੇ। ਤੇ ਇੱਧਰ ਗਾਵਾਂ ਖੜੇ ਨੇ, ਇੱਕ ਆ ਜ਼ਬਰਦਸਤ ਵੱਛੀ ਖੜੀ ਆ ਦੋਸਤੋ, ਇਹ ਦਿਖਾਉਣੇ ਆ ਤੇ ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛਾਂਗੇ ਆਪਾਂ।
ਕਿਹੜਾ ਚੈਨਲ ਆਪਣਾ?
ਕਿਸਾਨ ਪਸ਼ੂ ਪਾਲਕ,
ਬਣਾ ਦੇ, ਬਣਾ ਦੇ। ਕਿਹੜਾ ਚੈਨਲ ਆ?
ਕਿਸਾਨ ਪਸ਼ੂ ਪਾਲਕ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ ਵੱਛੀ ਦਾ, ਚਾਰੋਂ ਥਣ ਮੋਟੇ ਮੋਢੇ ਵਾਲੇ ਲੱਗਿਆ ਦੋਸਤੋ, ਨਿਖੜਵੇਂ ਆ, ਪੂਰੀ ਦੂਰੀ ਤੇ ਲੱਗਿਆ ਤੇ ਕ੍ਰੋਸ 'ਚ ਆ ਜਾਂਦੀ ਆ ਵੱਛੀ ਥੋੜੀ ਜਿਹੀ। ਤੇ ਬਾਕੀ ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਤੋਰੀ ਬਾਈ ਖੋਲ ਕੇ ਵੱਛੀ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ ਦੋਸਤੋ, ਧੱਕ ਜ਼ਰੂਰ ਅੰਦਰ ਨੂੰ ਆ ਥੋੜੀ ਜਿਹੀ, ਪਰ ਹਵਾਨਾ ਅੰਦਰ ਨੂੰ ਲੰਬਾ, ਲੰਬਾਈ 'ਚ ਬਹੁਤ ਹੈ, ਕ੍ਰੋਸ 'ਚ ਹੈ ਦੋਸਤੋ ਵੱਛੀ, ਗਰਮੀ 'ਚ ਚੱਲਣ ਵਾਲੀ ਵੱਛੀ ਆ ਇਹ। ਤੇ ਬਾਕੀ ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਡੱਬੀ HF cross 'ਚ ਪੈ ਜਾਂਦੀ ਆ। ਇੱਧਰ ਤੋਂ ਹਵਾਨਾ ਬਹੁਤ ਆ ਵੱਛੀ ਦਾ। ਤੇ ਬਾਕੀ ਛੋਟੇ ਦਰਮਿਆਨੇ ਕੱਦ ਕਾਠ 'ਚ ਹੈ, ਆਮ ਨਾਰਮਲ ਬੰਦਾ ਵੀ ਘਰੇ ਅਰੇਂਜ ਕਰ ਸਕਦਾ। ਤੇ ਬਾਕੀ ਇਹਦਾ ਰੇਟ ਵਗੈਰਾ ਸਾਰੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਜੀ ਨਾਮ ਕੀ ਹੈ ਜੀ?
ਕਾਕਾ ਸਿੰਘ ਬਈ।
ਨੇੜ ਨੂੰ ਹੋ ਜੀ। ਕਿੱਥੇ ਤੋਂ ਆਏ ਜੀ?
ਧਨਪੁਰੇ ਤੋਂ ਜੀ।
ਧਨਪੁਰੇ ਤੋਂ। ਕਿੰਨਵੇਂ ਸੂਏ ਸੂਈ ਆ ਵੱਛੀ ਇਹ?
ਦੂਜੇ ਜੀ, ਦੂਜੇ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਬਾਈ?
6-7 ਦਿਨ ਹੋ ਗਏ ਨੇ।
ਬੱਚਾ ਕੀ ਹੈ ਜੀ ਨਾਲ ਇਹਦੇ?
ਬੱਚਾ ਜੀ।
ਬੱਚਾ। ਬੋਲਾ ਕਿੰਨਾ ਤਿਆਰ ਹੈ ਇਸ ਟਾਈਮ?
ਹੁਣ 15 ਕਿਲੋ।
15 ਕਿਲੋ। ਕਿੰਨੇ ਕੁ ਦੁੱਧ ਦੀ ਉਮੀਦ ਹੈ ਤੁਹਾਨੂੰ?
20 ਲੀਟਰ।
20 ਕਰ ਦੂਗੀ ਜੀ?
20 ਵੈਣ ਬਸ।
ਕ੍ਰੋਸ 'ਚ ਆ ਵੱਛੀ ਹੈ ਨਾ?
ਹਾਂ, ਕਲਾਸ ਚ।
ਦੋਸਤੋ ਗਰਮੀ ਚੱਲਣ ਵਾਲੀ ਹੈ ਵੱਛੀ, ਕ੍ਰੋਸ 'ਚ ਹੈ। ਮੂੰਹ ਮੱਥਾ ਇੱਧਰ ਤੋਂ ਦਿਖਾ ਦੇਣਾ ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਨੇ ਦੱਸਤੀ ਤੇ ਰੇਟ ਵਗੈਰਾ ਪੁੱਛ ਲੈਂਦੇ ਆ ਬਾਈ ਤੋਂ। ਬਾਈ ਰੇਟ ਕੀ ਕਰਦੇ ਹੋ ਇਹਦਾ?
52,000 ਬਾਈ, 52,000।
ਫਿਕਸ ਰੇਟ ਦੱਸ ਦਿਓ ਜਿੰਨੇ ਦੀ ਦੇਣੀ ਆ ਜਮਾਂ ਹੀ ਲਾਸਟ।
50,000 ਦੀ।
50 ਦੀ। ਨੰਬਰ ਬੋਲ ਦਿਓ ਆਪਣਾ।
98764 65327।
ਇੱਕ ਵਾਰੀ ਫਿਰ ਬੋਲ ਦਿਓ ਉੱਚੀ ਦੇ।
98764 65327 ਬਾਈ।
ਠੀਕ ਹੈ ਜੀ। ਦੋਸਤੋ ਵੱਛੀ ਦਾ ਮੂੰਹ ਮੱਥਾ ਦੇਖ ਸਕਦੇ ਹੋ, ਆਹ ਬੱਚਾ ਬੈਠਾ ਇਹਦੇ ਨਾਲ। ਤੇ ਬਾਕੀ ਜਿਹਨੂੰ ਦੋਸਤੋ ਪਸੰਦ ਆਊਗੀ, ਕ੍ਰੋਸ ਦੇ ਵਿੱਚ ਆ ਗਈ, ਗਰਮੀ 'ਚ ਚੱਲਣ ਵਾਲੀ ਵੱਛੀ ਹੈ। ਨੰਬਰ ਬਾਈ ਦਾ ਵਿੱਚ ਵੀਡੀਓ ਤੇ ਬੋਲਿਆ ਹੋਇਆ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਆਜੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਮੰਡੀ ਦਾ ਲਿਆਉਂਦੇ ਹਾਂ ਗੇੜਾ ਕਢਾ ਕੇ, ਹੋਰ ਦਿਖਾਉਂਦੇ ਹਾਂ ਮੱਝਾਂ। ਅੱਜ ਫਤਿਹਾਬਾਦ ਮੰਡੀ ਤੇ ਪਹੁੰਚੇ ਹਾਂ, ਪਹਿਲੀ ਵਾਰ ਆਏ ਅੱਜ, ਦੇਖਦੇ ਹਾਂ ਕੀ ਰਿਸਪੌਂਸ ਆ। ਆਜੋ ਦੋਸਤੋ ਇੱਧਰ ਨੂੰ ਲੈ ਕੇ ਚੱਲਦਾ ਤੁਹਾਨੂੰ ਹੁਣ ਮੈਂ।
ਦੀ ਕਮਿਊਨਿਟੀ ਆ ਆਪਦੇ ਪੰਜਾਬ ਚੋਂ ਪੰਜਾਬ ਦੀ।
ਦੋਸਤੋ ਬੂਰੀ ਝੋਟੀ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ, ਦੂਜੇ ਸੂਏ ਝੋਟੀ ਆ, ਸੂਣ ਵਾਲੀ ਆ ਤੇ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰ ਇੱਧਰ ਤੋਂ ਹਵਾਨਾ ਦਿਖਾ ਦੇਣਾ ਦੋਸਤੋ, ਸ਼ੂ ਤੋਂ ਸਟਾਰਟ ਹੁੰਦਾ ਹਵਾਨਾ, ਚੌੜੇ ਹਵਾਨੇ ਦੀ ਝੋਟੀ ਆ ਦੋਸਤੋ ਪੂਰੇ ਦੀ, ਬਾਕੀ ਕੱਦ ਕਾਠ ਵਾਲੀ ਝੋਟੀ ਆ। ਤੇ ਇੱਧਰ ਤੋਂ ਦਿਖਾ ਦੇਣਾ ਇੱਕ ਵਾਰ ਹਵਾਨਾ ਮੈਂ, ਅੱਗੇ ਨੂੰ ਬਣਾਊਗੀ ਹਾਲੇ ਦੋਸਤੋ, ਕੱਚੀ ਆ ਕਈ ਦਿਨਾਂ ਦੀ। ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਕੀ ਅਗਲੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਦੋਸਤੋ ਝੋਟੀ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ।
ਹਾਂ ਬਾਈ, ਨਾਮ ਦੱਸ ਕੀ ਆ, ਕਿੱਥੇ ਤੋਂ ਆਇਆ?
ਅਵਤਾਰ ਸਿੰਘ ਜੀ, ਆਮਦਪੁਰ ਤੋਂ ਜੀ, ਪੰਜਾਬ ਤੋਂ ਜੀ।
ਆਮਦਪੁਰ ਤੋਂ, ਪੰਜਾਬ ਤੋਂ। ਕਿੰਨੇ ਕੁ ਦਿਨ ਲੈਂਦੀ ਆ ਝੋਟੀ, ਕਿੰਨਵੇਂ ਸੂਏ ਸੂੰਦੀ ਆ?
ਇਹ ਹਫਤਾ ਲਊਗੀ ਜੀ ਤੇ ਸੂਆ ਦੂਜਾ ਦਾ ਜੀ।
ਦੂਜਾ ਸੂਆ। ਰੇਟ ਕਿੰਨਾ?
ਰੇਟ 1,05,000 ਜੀ।
ਫਿਕਸ ਰੇਟ ਦੱਸ ਜਿੰਨੇ ਦੀ ਦੇਣੀ ਆ।
ਬਸ ਲੱਖ ਦੀ ਦੇ ਦਾਂਗੇ ਜੀ।
1 ਲੱਖ ਦੀ। ਸੂਣ ਵੇਲੇ ਵੀ ਇਹੀ ਰੇਟ ਹੋਊਗਾ?
ਸੂਣ ਦੇ ਜੇ ਸੂਪੀ ਉਹਦੇ ਬਾਅਦ ਚ ਰੇਟ ਹੋਊ ਜੀ।
ਫਿਰ ਵਧੂ। ਅੱਛਾ, ਉਹ ਰੇਟ ਅਲੱਗ ਹੋਊਗਾ, ਇਹ ਅੱਜ ਦਾ ਰੇਟ ਹੈ।
ਹੁਣ ਗੱਬੜ ਗੱਬੜ। ਹਾਂ ਜੀ।
ਨੰਬਰ ਬੋਲ ਦੇ ਬਾਈ,
96532 60807 ਜੀ।
ਇੱਕ ਵਾਰੀ ਫਿਰ ਬੋਲ ਦੇ।
96532 60807 ਜੀ।
ਤੋਰ ਕੇ ਦਿਖਾ ਦੇ ਬਾਈ ਝੋਟੀ ਖੋਲ ਕੇ। ਖੋਲ ਬਈ। ਐ ਨੂੰ ਲੈ। ਦੂਜੇ ਸੂਏ ਸੂਣ ਵਾਲੀ ਆ ਦੋਸਤੋ, ਇੱਕ ਹਫ਼ਤੇ ਦੀ ਕੱਚੀ ਆ, ਬੂਰੀ ਝੋਟੀ ਆ, ਕੱਦ ਬਹੁਤ ਆ ਝੋਟੀ ਦਾ ਦੋਸਤੋ, ਬੇਲ ਬਹੁਤ ਆ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ ਦੋਸਤੋ। ਇੱਕ ਹਫ਼ਤੇ ਤੱਕ ਇਹਨੇ ਤਿਆਰੀ ਮਾਰ ਜਾਣੀ ਆ ਸੂਣ ਦੀ। ਤੇ ਅੱਜ ਦਾ ਰੇਟ ਬਾਈ ਕਹਿੰਦਾ ਜਿਹੜਾ ਫਿਕਸ ਆ 1 ਲੱਖ ਰੁਪਈਆ, ਤੇ ਬਾਕੀ ਸੂਣ ਦੇ ਉੱਤੇ ਕਹਿੰਦਾ ਉਹ ਰੇਟ ਮੌਕੇ ਤੇ ਹੋਊਗਾ ਜਾਂ ਝੋਟੀ ਸੂਪੀ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਚੱਲੂਗਾ ਲਗਾਤਾਰ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਦੋਸਤੋ ਆਪਣੀ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਖਰੀਦਣਾ ਦੋਸਤੋ ਤੁਸੀਂ ਆਪਣੀ ਨਿਰਖ ਪਰਖ ਨਾਲ ਹੁੰਦਾ, ਨੇੜੇ ਆ ਕੇ ਤਸੱਲੀ ਕਰਕੇ ਖਰੀਦਣਾ ਹੁੰਦਾ। ਤੇ ਬਾਕੀ ਝੋਟੀ ਦੋਸਤੋ ਸ਼ੌਕੀਨ ਬਹੁਤ ਹੈ, ਤੇ ਨੰਬਰ ਬਾਈ ਹੋਰਾਂ ਦਾ ਚੱਲ ਪੂਗਾ ਸਕਰੀਨ ਤੇ ਦੋਸਤੋ।
ਆ ਗਿਆ ਭਾਈ, ਸਟੇਅਰ ਬਣਾਈ ਮੱਚ ਗਈ ਬਣਾ ਰਹੇ ਇਹ ਉਰਲੇ ਵਾਲੇ ਕੀ ਖੋਲਣਾ ਵੀ
ਕੌਣ ਸੇ ਵਾਲੀ ਕੀ ਭਾਈ? ਆਹ ਵੱਡੇ ਸੂਏ 'ਚ ਦੋਸਤੋ ਖੋਲਾ ਇੱਕ ਹਰਿਆਣੇ ਵਾਲੇ ਬਾਈਆਂ ਨੇ ਮਾਰ ਲਈ ਆਵਾਜ਼, ਤੁਰੇ ਜਾਂਦੇ ਤੇ ਕਹਿੰਦੇ ਬਣਾ ਕੇ ਜਾਓ। ਹਵਾਨਾ ਘੈਂਟ ਆ ਦੋਸਤੋ, ਚੌੜੇ ਹਵਾਨੇ ਦੀ ਮੱਝ ਆ ਪੂਰੀ। ਤੇ ਬਾਕੀ ਖੋਲ ਕੇ ਤੋਰੂਗਾ ਬਾਈ, ਜਦੋਂ ਤੁਰੂਗੀ ਦੋਸਤੋ ਉਦੋਂ ਦੇਖ ਲਿਓ ਹਵਾਨਾ। ਕਿਸਾਨ ਪਸ਼ੂ ਪਾਲਕ ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਵੱਡੇ ਸੂਏ ਚ ਮੱਝ ਆ, ਚੌਥੇ ਪੰਜਵੇਂ ਸੂਏ ਦਾ ਹੋਊਗੀ ਬੜੇ ਆਰਾਮ ਨਾਲ, ਤੇ ਢਾਂਚਾ ਚੌੜਾ ਮੱਝ ਦਾ। ਤੇ ਬਾਕੀ ਥਣ ਸੋਹਣਾ ਲੱਗਿਆ, ਹਵਾਨਾ ਜਿੰਨਾ ਕੁ ਹੈਗਾ ਜੱਜਮੈਂਟ ਕਰ ਸਕਦੇ ਹੋ ਵੀਡੀਓ 'ਚ। ਬਾਕੀ ਅਗਲੀ ਗੱਲਬਾਤ ਮੈਂ ਤੁਹਾਡੀ ਹਰਿਆਣੇ ਵਾਲੇ ਮੁੰਡਿਆਂ ਨਾਲ ਕਰਾ ਦੇਣਾ, ਕੀ ਕਹਿੰਦੇ ਨੇ। ਤੇ ਆਹ ਦੋਸਤੋ ਇਹਦਾ ਬੱਚਾ ਜਿਹੜਾ ਨਾਲ ਬੈਠਾ।
ਭਾਈ, ਖੀਸ ਤੇ ਖਾਲੀ ਹੋਣੀ ਹੈ।
हाँ भाई, कौन से ब्यात में है?
ਤੀਸਰਾ।
तीसरा ना है भाई, चौथा पांचवा है।
ਨਹੀਂ, ਤੀਸਰਾ ਜੀ, ਤੀਸਰਾ ਹੈ।
सही सही बताओ। हैं?
ਬਾਕੀ ਗੱਲ ਉਸ ਭਾਈ ਨਾਲ ਕਰ ਲੈ, ਭਾਈ ਨਾਲ। ਤੀਸਰਾ ਸੂਈ ਹੈ, ਤੀਸਰਾ ਸੂਈ।
ਦੇਖ ਲੈ ਵੀਡੀਓ ਬਣੀ ਜਾਂਦੀ ਹੈ ਤੇਰੀ, ਸਹੀ ਦੱਸ, ਸੱਚ ਦੱਸ,
ਕੋਈ ਗੱਲ ਨਹੀਂ ਯਾਰ, ਹੋਰ ਵੀਡੀਓ ਬਣਦੇ ਤੇ ਕਿਹੜੀ ਗੱਲ ਹੈ।
ਚੌਥਾ ਕਿ ਪੰਜਵਾਂ ਦੱਸ।
ਨਹੀਂ, ਤੀਜੇ ਸੂਈ ਹੈਗੀ ਨੇ।
ਹਰਿਆਣੇ 'ਚ ਤੀਜੇ ਤੋਂ ਬਾਅਦ ਸੂੰਦੀ ਨਹੀਂ ਕੋਈ?
ਔਰ ਤੀਜੇ ਦੇ ਬਾਅਦ ਕਿਹਨੇ ਨੀ ਸੁਣ ਲਿਆ, ਤੀਜੇ ਸੂਈ ਹੈ ਬਸ। ਤਾਂ ਇਹਦਾ ਸਿੰਘ ਸਿੰਘ ਦੇ ਭੁੰਡਾ ਨੇ ਉਹ ਲੱਗ ਗਿਆ ਬਸ।
ਦੋਸਤੋ ਹਰਿਆਣੇ 'ਚ ਮੈਂ ਜ਼ਿਆਦਾਤਰ ਦੇਖਦਾ ਹੁੰਦਾ ਵੀ ਮੱਝਾਂ ਤੀਜੇ ਸੂਏ ਤੋਂ ਬਾਅਦ ਸੂੰਦੀਆਂ ਨਹੀਂ, ਪਤਾ ਨਹੀਂ ਉਹ ਗਾਇਬ ਹੋ ਜਾਂਦੀਆਂ ਨੇ। ਆਹ ਬਾਈ ਵੀ ਮੰਨ ਨਹੀਂ ਰਿਹਾ, ਕਹਿੰਦਾ ਹੁਣ ਤੀਜੇ ਸੂਏ ਆ ਕਹਿੰਦਾ।
ਮਾਲ ਦੀ ਗੱਲ ਕਰ ਜਾਂਦਾ ਯਾਰ, ਸਾਡੇ ਤਾਂ ਮੱਝ ਤੱਕ
ਚੱਲ ਏਦਾਂ ਦੱਸ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਹੋ ਗਿਆ।
ਹਫ਼ਤਾ ਹੋ ਗਿਆ।
ਹਾਂ, 7 ਦਿਨ ਹੋ ਗਏ।
ਦੁੱਧ ਕਿੰਨਾ ਤਿਆਰ ਆ ਇਸ ਟਾਈਮ?
ਦੁੱਧ 10।
10 ਕਿਲੋ। ਰੇਟ
ਰੇਟ ਜੀ 80,000 ਦੀ।
ਕਿੰਨੇ ਦੀ ਛੋੜ ਦੋਗੇ ਲਾਸਟ ਫਿਕਸ ਰੇਟ?
70 ਦੀ ਛੱਡ ਦੇਣਾ।
65 की छोड़ दोगे?
ਨਹੀਂ ਹੁੰਦੇ 70 ਦੀ।
70 की। ਨੰਬਰ ਬਤਾ ਦਿਓ
9729586841, 9729586841।
ਇੱਕ ਵਾਰੀ ਫਿਰ ਬੋਲ।
ਦੋਸਤੋ, ਨੰਬਰ ਬਾਈ ਨੇ ਲਾਤਾ ਸਕਰੀਨ ਤੇ, ਬਾਕੀ ਗੱਲਬਾਤ ਬਾਈ ਨਾਲ ਜ਼ਰੂਰ ਕਰਿਓ, ਕਨਫਰਮ ਜ਼ਰੂਰ ਕਰਿਓ ਵੀ ਕਿੰਨਵੇਂ ਸੂਏ ਆ ਫੋਨ ਤੇ ਬਾਈ ਤੋਂ। ਤੇ ਇੱਧਰ ਤੋਂ ਹਵਾਨਾ ਦਿਖਾ ਦੇਣਾ ਦੋਸਤੋ, ਹਵਾਨੇ ਦੀ ਸਾਫ਼ ਆ ਝੋਟੀ।
ਪਰ ਸੂਏ ਪੰਜਵੇਂ ਨੇ।
ਹਾਂ, ਸੂਆ ਦੋਸਤੋ ਪੰਜਵਾਂ ਹੋ ਸਕਦੀ ਆ, ਉਹ ਤੀਜਾ ਕਹਿੰਦਾ, ਮੰਨ ਨਹੀਂ ਰਿਹਾ ਬੰਦਾ। ਬਾਕੀ ਨੰਬਰ ਉਹਦਾ ਚੱਲੂਗਾ, ਉਹਨੂੰ ਕਰਿਓ 100 200 ਫੋਨ ਜ਼ਰੂਰ। ਇੱਕ ਆਹ ਝੋਟੀ ਆ ਦੋਸਤੋ, ਪੂਰੀ ਸ਼ਕੀਨ ਝੋਟੀ ਆ। ਇਹ ਝੋਟੀ ਤੇ ਆਪਾਂ ਬਲੌਗ ਖਤਮ ਕਰਾਂਗੇ ਇੱਥੇ ਹੀ, ਤੇ ਉਸ ਤੋਂ ਬਾਅਦ ਪਰਸਨਲ ਵੀਡੀਓ ਬਣਾਵਾਂਗੇ। ਹਰਿਆਣੇ ਦੀ ਝੋਟੀ ਆ। ਮੂੰਹ ਮੱਥਾ ਦਿਖਾ ਦੇਣਾ ਦੋਸਤੋ ਝੋਟੀ ਦਾ ਇੱਧਰੋਂ, ਪੂਰੀ ਸ਼ਕੀਨ ਹੈ, ਕੁੰਡੇ ਸਿੰਗਾਂ 'ਚ ਬਿਲਕੁਲ ਕੱਚੀ ਝੋਟੀ ਆ। ਤੇ ਬਾਕੀ ਇੱਧਰ ਤੋਂ ਦਿਖਾ ਦੇਣਾ ਦੋਸਤੋ, ਹਵਾਨਾ ਦਿਖਾ ਦੇਣਾ ਨੇੜ ਤੋਂ। ਅਗਲੀ ਗੱਲਬਾਤ ਮੈਂ ਬਾਈ ਜੀ ਹੋਰਾਂ ਨਾਲ ਕਰਾ ਦੂੰਗਾ। ਇੱਧਰ ਤੋਂ ਦੇਖ ਲਓ ਦੋਸਤੋ, ਬੈਕ ਤੋਂ ਜੋਸ਼ ਵਾਲਾ ਹਵਾਨਾ ਦੋਸਤੋ, ਪੱਟਾ ਨਿਸ਼ਾਨਾ ਵਾਲਾ। ਥਣ ਦੇਖ ਸਕਦੇ ਹੋ, ਚਾਰੋਂ ਥਣ ਦੂਰੀ ਤੇ ਲੱਗਿਆ, ਨਿਖੜਵੇਂ ਲੱਗਿਆ। डिटेल आप बताएंगे?
हाँ जी।
आप बताएंगे इसकी डिटेल?
हाँ जी।
कौन से ब्यात में?
पहले।
पहले। दांतों में है?
हाँ जी।
कितने दांत होगी?
चार।
चार दांत। कितने दिन की ब्याई होगी?
ये हो गए जी 15-16 दिन के।
15-16 दिन। दूध कितना तैयार है?
दूध 9 किलो तैयार है।
रेट क्या?
ये 85,000 मांगते हैं।
कितने की छोड़ दूंगा? फिक्स रेट बता दो।
फिक्स रेट 75 की छोड़ दें।
फिक्स बिल्कुल। 75 की। नंबर बता दिया अपना।
97280 65757।
हाँ जी। एक बार और बोलो।
97280 65757।
ਹੁਣ ਦੋਸਤੋ, ਚਾਰ ਦੰਦ ਝੋਟੀ ਆ, ਹਰਿਆਣੇ ਦੀ ਝੋਟੀ ਹੈ।